ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੁਣ ਅਸੀਂ ਇਸ ਜੰਗਲ ਦੇ ਰਾਹ ਦੇ ਵਿੱਚ ਦੀ ਅਗਲੇ ਪਿੰਡ ਚੱਲੇ ਹਾਂ। ਚਲੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ।
ਕਿਵੇਂ ਦਾ ਦ੍ਰਿਸ਼ ਹੋਊਗਾ, ਉੱਤੇ ਪਹਾੜ ਤੇ ਚੜ੍ਹ ਕੇ ਵੇਖਾਂਗੇ। ਚੱਲ ਦਮਨ, ਜ਼ੋਰ ਲੱਗ ਰਿਹਾ?
ਮਾਮੂ।
ਹਾਂਜੀ।
ਮੈਂ ਐਟੀਟਿਊਡ ਬਣਾ ਰਿਹਾ, ਜ਼ੋਰ ਨਹੀਂ ਲੱਗ ਰਿਹਾ।
ਮੇਰਾ ਭਾਣਜਾ ਕਹਿੰਦਾ ਮੈਂ ਐਟੀਟਿਊਡ ਦੇ ਵਿੱਚ ਚੱਲ ਰਿਹਾ।
ਆ ਇੱਧਰ ਬਈ ਕ੍ਰੈਸ਼ਰ ਲੱਗਿਆ ਹੋਇਆ ਗਿਰੀ ਨਦੀ ਦੇ ਵਿੱਚ।
ਪ੍ਰੈਸ਼ਰ ਹੈ।
ਪਹਿਲਾਂ ਕਹਿੰਦੇ ਸੀਗੇ ਵੀ ਮਤਲਬ ਗਿਰੀ ਨਦੀ ਦਾ ਪਾਣੀ ਬੜਾ ਸਾਫ਼ ਹੁੰਦਾ ਸੀਗਾ, ਪਰ ਜਦੋਂ ਦੇ ਕ੍ਰੈਸ਼ਰ ਲੱਗੇ ਆ ਤਾਂ ਇਹਨਾਂ ਕਰਕੇ ਪਾਣੀ ਜਿਹੜਾ ਉਹ ਗੰਧਲਾ ਹੋ ਗਿਆ ਇੱਥੋਂ ਦਾ। ਕਿਸੇ ਵੀ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਇੱਕ ਚੰਗਾ ਪੱਖ ਹੁੰਦਾ, ਇੱਕ ਮਾੜਾ ਪੱਖ ਹੁੰਦਾ। ਹੁਣ ਚੰਗਾ ਪੱਖ ਇਹ ਹੈ ਕਿ ਇੱਥੇ ਕ੍ਰੈਸ਼ਰ ਲੱਗਣ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਊਗਾ, ਹੈ ਨਾ। ਐਡੀ ਦੂਰ ਪਹਾੜੀ ਇਲਾਕੇ ਦੇ ਵਿੱਚ ਜਿਵੇਂ ਰੁਜ਼ਗਾਰ ਦੀ ਕਮੀ ਹੁੰਦੀ ਹੈ, ਤਾਂ ਇਸ ਕ੍ਰੈਸ਼ਰ ਦੇ ਲੱਗਣ ਨਾਲ ਉਹ ਰੁਜ਼ਗਾਰ ਮਿਲਿਆ ਹੋਊਗਾ। ਪਰ ਨਾਲ ਦੀ ਨਾਲ ਜਿਹੜਾ ਕੁਦਰਤੀ ਸਰੋਤ ਸੀਗੇ, ਜਿਵੇਂ ਪਾਣੀ ਇੱਥੋਂ ਦਾ, ਉਹ ਗੰਧਲਾ ਹੋ ਗਿਆ। ਹੁਣ ਦੋਵੇਂ ਪੱਖ ਨੇ ਇਹਦੇ, ਚੰਗਾ ਪੱਖ ਵੀ ਹੈ, ਮਾੜਾ ਵੀ ਹੈ। ਲੋ ਜੀ, ਹੁਣ ਚੱਲੇ ਹਾਂ ਅਸੀਂ ਇੱਧਰ ਮੰਦਿਰ ਨੇ ਕੁਛ ਕੁ, ਆਵਾਂਗੇ ਮੰਦਿਰਾਂ ਦੇ ਦਰਸ਼ਨ ਕਰਕੇ ਆਵਾਂਗੇ।
ਔਰ ਫਿਰ ਬਾਅਦ में ਅਸੀਂ
ਹਾਂ, ਬਾਅਦ 'ਚ ਕੀ ਕਰਾਂਗੇ?
ਬਾਅਦ 'ਚ ਅਸੀਂ ਗੁਰਦੁਆਰੇ ਤੇ ਜਾਏਂਗੇ ਜਿੱਥੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਹਾੜੀ
ਆਹ ਦੇਖੋ, ਆਹ ਦੇਖੋ ਕੱਚੇ ਘਰ ਨੇ ਰਾਜਿਆਂ ਦੇ ਨਾਲ। ਹਾਂ,
ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਹਾੜੀ ਰਾਜਿਆਂ ਦੇ ਨਾਲ ਯੁੱਧ ਹੋਇਆ ਸੀਗਾ ਭੰਗਾਣੀ ਸਾਹਿਬ, ਉਹ ਇੱਥੋਂ 5-7 ਕਿਲੋਮੀਟਰ ਦੂਰ ਹੋਊਗਾ ਅਤੇ ਉੱਥੇ ਵੀ ਅਸੀਂ ਜੇ ਮੌਕਾ ਲੱਗਿਆ ਤਾਂ ਜਾ ਕੇ ਆਵਾਂਗੇ।
ਆਹ ਦੇਖੋ ਬੱਦਲ, ਜਿਵੇਂ ਮਤਲਬ ਜਿਵੇਂ ਭਾਫ ਜਿਹੀ ਉੱਠ ਰਹੀ ਹੈ ਬੱਦਲਾਂ ਦੇ ਉੱਤੇ। ਆਹ ਦੇਖੋ ਜੀ, ਆਹ ਮੰਦਿਰ ਆ, ਇੱਕ ਮੰਦਿਰ ਆ ਹੋਇਆ। ਤੇ ਆਪਾਂ ਚੱਲਦੇ ਹਾਂ ਇੱਧਰ ਦੀ।
ਇਸ ਮੰਦਿਰ ਦਾ ਜਿਹੜਾ ਮੇਨ ਗੇਟ ਸੀਗਾ ਉਹ ਪਰਲੇ ਪਾਸੇ ਸੀਗਾ, ਪਰ ਅਸੀਂ ਇੱਧਰ ਦੀ ਚੱਲਦੇ ਹਾਂ ਅਤੇ ਦੇਖਦੇ ਹਾਂ ਜਾ ਕੇ। ਆਹ ਸਾਹਮਣੇ ਬਾਈ ਕਟਲਹਰ ਦਾ ਦਰਖਤ ਲੱਗਿਆ ਹੋਇਆ ਅਤੇ ਕਟਲਹਰ ਲੱਗ ਰਹੇ ਸੀਗੇ ਇਹਦੇ 'ਤੇ। ਦੇਖੋ ਯਾਰ ਕਿੰਨਾ ਸੋਹਣਾ ਮੰਦਿਰ ਹੈ।
ਆਇਆ ਭਾਈ ਮੰਦਿਰ, ਤੇ ਹੁਣ ਆਪਾਂ ਚੱਲਦੇ ਹਾਂ।
ਲਓ ਜੀ, ਹੁਣ ਅਸੀਂ ਵੱਧਦੇ ਹਾਂ ਅਗਲੇ ਮੰਦਿਰ ਵੱਲ।
ਚੌਧਰੀ ਮਸ਼ਰੂਮ ਫਾਰਮ।
और है मंदिर नीचे। ਮਾਮੇ, ਮੈਨੂੰ ਦਿਖ ਗਿਆ। ਉਹ ਰਿਹਾ ਮੰਦਰ, ਦਿਖ ਗਿਆ?
ਉਹ ਤਾਂ ਕਾਫੀ ਦੂਰ ਹੈ ਯਾਰ, ਹਨਾ?
ਪਰ ਰਸਤਾ ਉਧਰ ਦਾ ਪਤਾ ਨਹੀਂ। ਕਿਸੇ ਨੇ ਪੁੱਛ ਲੈਂਦੇ ਆ ਰਸਤਾ ਉੱਧਰ ਦਾ ਕਿੱਥੇ ਆ, ਕਿਸੇ ਪੁੱਛ ਲੈਂਦੇ ਆ।
ਆਹ ਲੋਕ ਬਈ ਕੰਮਕਾਰ ਲੱਗੇ ਹੋਏ ਆ।
ਉਹ ਰਿਹਾ।
ਆਹ ਗੰਨੇ ਦਾ ਖੇਤ ਬਈ, ਛੋਟੇ ਛੋਟੇ ਗੰਨੇ ਨੇ ਫਿਲਹਾਲ ਤਾਂ। ਰਸਤਾ ਦੇਖੋ ਕਿੰਨਾ ਸੋਹਣਾ ਯਾਰ।
ਇਹਦੀ ਵੀ ਮੀਂਹ ਪੈ ਕੇ ਹਟਿਆ ਏ।
ਇਹ ਰਸਤਾ ਜੋ ਮੇਰੀ ਰੂਹ ਤੱਕ ਜਾਂਦਾ ਹੈ, ਇਹ ਰਸਤਾ ਜੋ ਮੇਰੀ ਰੂਹ ਤੱਕ ਜਾਂਦਾ ਹੈ, ਇਹ ਤਾਂ ਉਹਦੇ ਪਿੰਡ ਦੀ ਜ਼ੂਹ ਤੱਕ ਜਾਂਦਾ ਹੈ।
ਵਾਹ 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 ਵਾਹ।
ਮੰਦਰ ਹੈ ਬਈ, ਛੋਟਾ ਜਿਹਾ ਮੰਦਰ ਆਇਆ ਰਸਤੇ ਦੇ ਵਿੱਚ।
ਉਹ ਵੀ ਬੰਜਰ ਹੋ ਗਿਆ ਪੂਰਾ, ਸੁੱਕ ਗਿਆ ਏ।
ਸੁਨਸਾਨ ਜੀ ਥਾਂ, ਟੁੱਟਿਆ ਪਿਆ ਬਿਲਕੁਲ। ਲੋ ਜੀ, ਤੁਰਦੇ ਤੁਰਦੇ ਅਸੀਂ ਹੁਣ ਕਿਸੇ ਹੋਰ ਪਿੰਡ ਦੇ ਵਿੱਚ ਪਹੁੰਚ ਗਏ ਹਾਂ। ਪਤਾ ਨਹੀਂ ਪਿੰਡ ਦਾ ਨਾਂ ਕੀ ਹੋਊਗਾ, ਦੇਖਦੇ ਹਾਂ ਕਿਤੇ ਬੋਰਡ ਬੂਰਡ ਲੱਗਿਆ ਹੋਇਆ, ਫਿਰ ਦਿਖਾਵਾਂਗੇ ਤੁਹਾਨੂੰ। ਬਸ ਐਵੇਂ ਹੀ ਨਿਕਲੇ ਹੋਏ ਹਾਂ ਅਸੀਂ ਵੀ ਜਿੱਥੇ ਵੀ ਪਹੁੰਚ ਗਏ ਚੱਲਦੇ ਹਾਂ, ਬਸ ਐਂ ਘੁੰਮਣ ਵਾਸਤੇ ਨਿਕਲੇ ਹਾਂ। ਪਤਾ ਕੁਝ ਨਹੀਂ ਸਾਨੂੰ ਇੱਥੋਂ ਦੇ ਇਲਾਕੇ ਬਾਰੇ।
ਇੱਧਰ ਨੂੰ ਚੱਲਦੇ ਆ।
ਬਸ ਤੇ ਸਾਹਮਣੇ ਲੋਕ ਭਾਈ ਆਪਣੇ ਖੇਤੀਬਾੜੀ ਦੇ ਕੰਮਾਂ 'ਚ ਲੱਗੇ ਹੋਏ ਆ। ਦਮਨ ਉਹ ਦਿਖ ਰਿਹਾ ਸਾਹਮਣੇ ਤਾਂ ਫੈਕਟਰੀ ਆ ਕੋਈ। ਆਹ ਦੇਖੋ, ਸ਼ਾਇਦ ਕਿਸੇ ਦਾ ਘਰ ਹੈ ਇਹ, ਕੱਚਾ ਨਾ, ਬਿਲਕੁਲ ਘਰ ਹੈ ਕਿਸੇ ਦਾ। ਆਹ ਦੇਖੋ ਕਿਵੇਂ ਦੇ ਘਰ ਨੇ ਬਈ ਇੱਥੇ। ਇੱਧਰ ਆ ਘਰ ਪੱਕੇ ਬਣੇ ਹੋਏ ਆ, ਮਤਲਬ ਪੱਕੀਆਂ ਇੱਟਾਂ ਦੇ ਨੇ, ਪਰ ਬਣਾਏ ਹੋਏ ਉਸੇ ਸਟਾਈਲ ਦੇ ਵਿੱਚ ਨੇ, ਜਿਵੇਂ ਝੁੰਗੀ ਟਾਈਪ ਹੁੰਦੇ ਆ। ਲੋ ਜੀ, ਹੁਣ ਅਸੀਂ ਪਿੰਡ ਦੇ ਵਿੱਚ ਦੀ ਲੰਘ ਰਹੇ ਹਾਂ। ਦੇਖੋ ਯਾਰ ਘਰ ਕਿੰਨੇ ਸੋਹਣੇ, ਕਿੰਨੇ ਸੋਹਣੇ ਕੱਚੇ ਕੱਚੇ ਛੋਟੇ ਛੋਟੇ ਘਰ ਆ, ਬਿਲਕੁਲ ਹੀ ਬਿਲਕੁਲ ਹੀ ਛੋਟੇ ਛੋਟੇ। ਆਹ ਦੇਖੋ, ਕੋਈ ਹੈਗਾ ਨਹੀਂ ਯਾਰ ਇੱਥੇ, ਬੰਦ ਪਏ ਨੇ ਸਾਰੇ। ਆਹ ਦੇਖੋ ਕਿੱਡੇ ਕਿੱਡੇ ਘਰ ਨੇ ਯਾਰ, ਸਾਰੇ ਘਰ ਬੰਦ ਪਏ ਨੇ ਯਾਰ।
ਫਿਰ ਇੱਕ ਮੰਦਿਰ ਆ ਗਿਆ ਪਿੰਡ ਦੇ ਵਿੱਚ ਬਈ। ਇਹ ਕੰਮ ਲੱਗੇ ਹੋਏ ਆ ਦਾਦੀ ਮਾਂ। ਆ ਜਵਾਕ ਮਿਲਿਆ ਵੀ, ਇਸਨੇ ਦੱਸਿਆ ਇਸ ਪਿੰਡ ਦਾ ਨਾਂ ਆ ਰਾਜਬਨ। स्कूल में जाते हो तुम? कहाँ पे हैं? इस पास में ही है? ਠੀਕ ਹੈ।
ਆਹ ਚੋਬਰ ਵੀ ਅੱਜ ਸਕੂਲ ਨਹੀਂ ਗਿਆ ਹੈਗਾ ਤੇ ਆਪਣੀ ਦਾਦੀ ਤੋਂ ਗਾਲਾਂ ਖਾ ਕੇ ਹੁਣ ਭੱਜਿਆ ਫਿਰਦਾ ਆ।
ਮੁਰਗੇ ਦੀਆਂ ਬਾਂਗਾਂ ਸਵੇਰੇ ਸਵੇਰੇ। ਆ ਬੈਠਾ ਦੇਖੋ ਮੁਰਗਾ, ਆ ਦੇਈ ਜਾਂਦਾ ਸੀ ਬਾਂਗਾਂ। ਆ ਸਾਹਮਣੇ ਆਹੀ ਮੁਰਗਾ ਸੀ ਬਾਂਗਾਂ ਦਿੰਦਾ ਸੀ ਜਿਹੜਾ। ਓਏ ਦਮਨ, ਆ ਜਾ, ਭੱਜ ਗਏ ਜਵਾਕ। ਚਲੋ ਵੀ ਚੱਲਦੇ ਆਂ ਅੱਗੇ।
ਉਹ ਪੱਥਰ ਦੇ ਨੀਚੇ ਲੁਕ ਗਿਆ।
ਪੱਥਰ ਦੇ ਪਿੱਛੇ ਲੁਕ ਗਿਆ ਉਹ ਦੇਖ, ਆ ਨੀਚੇ ਲੁਕ ਗਿਆ ਵੀ ਮੇਰੀ ਵੀਡੀਓ ਨਾ ਬਣਾਓ ਕਹਿੰਦਾ। ਆ ਜਾ। ਹੈਲੋ, ਹੈਲੋ।
ਉਹ ਦੇਖ ਰਿਹਾ।
ਹਾਂ, ਲੁਕਣ ਮੀਚੀਆਂ ਕਰੀ ਜਾਂਦੇ ਆ। ਆ ਜਾਓ। ਭੱਜ ਗਏ ਤਾਂ ਜਵਾਕ ਤਾਂ ਦੇਖ ਦੇਖ ਕੇ ਵਾਪਸ ਭੱਜੀ ਜਾਂਦੇ ਆ।
ਇੱਥੇ ਬਈ ਥੋੜ੍ਹੀ ਜਿਹੀ ਦੇਰ ਬਾਅਦ ਬੱਸ ਰੁਕ ਜਾਂਦੀ ਹੈ। ਜਿੱਥੇ ਵੀ ਕਿਸੇ ਦਾ ਘਰ ਆਉਂਦਾ ਆ, ਉੱਥੇ ਹੀ ਰੋਕ ਲੈਂਦੇ ਆ। ਮਤਲਬ ਕੋਈ ਮੇਨ ਅੱਡਾ ਨਹੀਂ ਹੈਗਾ ਇੱਥੇ, ਜਿੱਥੇ ਵੀ ਕਿਤੇ ਘਰ ਮਿਲਦਾ ਹੈ, ਉੱਥੇ ਹੀ ਰੋਕ ਲੈਂਦੇ ਆ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ paonta sahib ਦੇ ਵਿੱਚ। ਆਹ paonta sahib ਦਾ ਬੱਸ ਸਟੈਂਡ ਹੈ ਤੇ ਇੱਥੋਂ ਅਸੀਂ ਚੱਲਾਂਗੇ ਗੁਰਦੁਆਰਾ ਸਾਹਿਬ। ਆਹ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ ਆ।
ਲਓ ਜੀ, ਹੁਣ ਇੱਥੋਂ ਕੀਰਤਨ ਦੀ ਮਿੱਠੀ ਮਿੱਠੀ ਆਵਾਜ਼ ਸੁਣਨੀ ਸ਼ੁਰੂ
ਕੋਈ ਨਾ ਕੋਈ ਚੀਜ਼ ਤਾਂ ਲੈ ਕੇ ਜਾਊਂਗਾ।
ਜਾ ਕੇ ਅਸੀਂ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦਾ ਫਰੰਟ ਹੈ, ਮੇਨ ਗੇਟ ਹੈ, ਇੱਥੋਂ ਐਂਟਰੀ ਕਰਦੇ ਹਾਂ।
ਇਹ ਹੈ ਜੀ ਕਵੀ ਦਰਬਾਰ ਸਥਾਨ, ਜਿੱਥੇ ਗੁਰੂ ਜੀ ਦੇ 52 ਜਿਹੜੇ ਕਵੀ ਸੀਗੇ, ਉਹ ਇੱਥੇ ਕਵੀ ਦਰਬਾਰ ਕਰਦੇ ਸੀਗੇ।
ਇੱਧਰ ਇਹ ਹੈ ਜੀ ਸ਼ੀਸ਼ ਮਹਿਲ।
ਦੇਖੋ ਵੀ ਇਹ ਗੁਰੂ ਜੀ ਨੇ ਇਸ ਥਾਂ ਨੂੰ ਕਿਉਂ ਚੁਣਿਆ ਹੋਊਗਾ ਰਹਿਣ ਵਾਸਤੇ, ਕਿਉਂਕਿ ਇਹ ਇੱਥੇ ਨਦੀ ਵਗਦੀ ਹੈ, ਕਿੰਨਾ ਸ਼ਾਂਤ ਮਾਹੌਲ ਹੋਊਗਾ ਇੱਥੇ, ਹੈ ਨਾ। ਇੱਥੋਂ ਹੁਣ ਚੱਲੇ ਹਾਂ ਅਸੀਂ ਬਈ ਥੱਲੇ ਨਦੀ ਦੇ ਕੋਲੇ। ਲਓ ਜੀ, ਹੁਣ ਆਪਾਂ ਚੱਲੇ ਹਾਂ ਨਦੀ ਦੇ ਵਿੱਚ।
ਇਸ ਜਮਨਾ ਨਦੀ ਦੇ ਕੰਢੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਕਈ ਸਾਲ ਬਿਤਾਏ ਸੀ।
ਇਹ ਹੈ ਵੀ ਇੱਥੇ ਲੰਗਰ ਹਾਲ, ਤੇ ਲੰਗਰ ਹਾਲ 'ਚ ਚੱਲਦੇ ਆਪਾਂ। ਇਹ ਵੀ ਅਸੀਂ ਪਹੁੰਚ ਗਏ ਹਾਂ ਮਾਰਕੰਡੇ ਦੇ ਵਿੱਚ, ਤੇ ਹੁਣ ਦੇਖਦੇ ਹਾਂ ਪਾਣੀ ਸਾਫ਼ ਹੈਗਾ ਤਾਂ ਨਹਾਵਾਂਗੇ ਇੱਥੋਂ। ਇਹ ਤਾਂ ਚੱਲ ਰਿਹਾ ਪਾਣੀ ਆ ਉੱਤੋਂ, ਪਹਾੜਾਂ ਦੇ ਉੱਤੋਂ ਪਾਣੀ ਆ ਰਿਹਾ ਇਹ, ਤੇ ਸਾਫ਼ ਹੀ ਹੈ, ਬਿਲਕੁਲ ਸਾਫ਼ ਹੈ।
ਨਾਨੂ।
ਤੇ ਨਹਾਵਾਂਗੇ ਆਪਾਂ।
ਪੂਰਾ ਸੀ ਕਿ ਨਾਨੂ ਤੇ। ਅੱਜ ਆਪਾਂ ਨਹਾਵਾਂਗੇ ਕੁੰਡੇ ਦੇ ਵਿੱਚ, ਮਾਰਕੰਡੇ ਦੇ ਵਿੱਚ। ਇਹ ਜੋ ਮਰਜ਼ੀ ਬੋਲ ਲਓ, ਕੁੰਡ ਬੋਲ ਲਓ, ਮਾਰ ਲਓ, ਪਰ ਇਹ ਜ਼ਿਆਦਾ ਉਰਾ ਕੋਈ ਨਹਾਉਂਦੇ ਆ ਲੋਕ ਇੱਥੇ ਨਾ ਤੇ ਐਕਸਪੀਰੀਅੰਸ ਦੇਖਦੇ ਆ ਕਿਆ ਹੁੰਦਾ ਹੈ।
ਕੀ ਕਰੇ?
ਨਹਾ ਕੇ ਦੇਖਦੇ ਆ ਕਿ ਕੈਸਾ ਐਕਸਪੀਰੀਅੰਸ ਆ ਇੱਥੇ ਦਾ।
ਬਸ ਠੀਕ ਹੈ, ਚੱਲ। ਇਹਦੇ ਵਿੱਚ ਵੀ ਪਾਣੀ ਸਿਰਫ ਬਰਸਾਤ ਦੇ ਦਿਨਾਂ ਵਿੱਚ ਆਉਂਦਾ ਹੈ। ਜਦੋਂ ਵੀ ਉੱਤੇ ਬਰਸਾਤ ਪੈਂਦੀ ਹੈ ਤਾਂ ਉਹਦਾ ਪਾਣੀ ਪਹਾੜਾਂ ਦਾ ਇਹਦੇ ਵਿੱਚ ਆਉਂਦਾ ਆ। ਇਹ ਮਾਰਕੰਡਾ ਆ। ਕੱਲ੍ਹ ਪਰਸੋਂ ਦੀ ਇੱਥੇ ਬਰਸਾਤ ਹੋ ਰਹੀ ਸੀਗੀ, ਜਿਹਦੇ ਕਰਕੇ ਇਹਦੇ ਵਿੱਚ ਪਾਣੀ ਆ ਗਿਆ। ਵੀ ਅੱਜ ਸਾਡਾ ਗਾਈਡ ਸਾਨੂੰ ਇੱਕ ਹੋਰ ਪਿੰਡ ਦੇ ਵਿੱਚ ਲੈ ਆਇਆ। बच्चे, पिंड का नाम क्या है इसका? है नहीं, गांव का नाम?
गाँव का मकड़वाड़ी।
नहीं, इस गांव का।
गाँव का।
ਹਾਂ, ਬਨਕਲਾ ਨਾ? ਹਾਂ, ਬਨਕਲਾ। ਇਸ ਪਿੰਡ ਦਾ ਨਾਮ ਬਨਕਲਾ ਆ ਤੇ ਸਾਡਾ ਗਾਈਡ ਅੱਜ ਸਾਨੂੰ ਇਸ ਪਿੰਡ 'ਚ ਲੈ ਕੇ ਆਇਆ। ਹੁਣ ਚੱਲਦੇ ਹਾਂ ਅਸੀਂ ਇਹ ਪਿੰਡ ਦੇਖਣ।
दूसरा गाइड आ गया। उधर ਨੂੰ ਨਹੀਂ ਹੈ ਸਹੀ ਰਸਤਾ, ਇੱਧਰ ਨੂੰ ਹੈ ਸਹੀ ਰਸਤਾ। साइड हो, सबसे बड़ा गाइड हूँ मैं।
ਕੋਈ ਦੁਕਾਨ ਹੈ ਇੱਥੇ। ਘਰ ਨੇ ਕਿਸੇ ਦੇ।
चल, अब तेरा रास्ता मार लेता है,
ਆ ਇੱਧਰ ਵੀ ਝੋਨਾ ਨਾਲ ਲੱਗੇ ਹੋਏ ਆ। ਇੱਥੇ ਜਿਹੜੇ ਆਪਣੇ ਪ੍ਰਵਾਸੀ ਮਜ਼ਦੂਰ ਹੁੰਦੇ ਆ, ਉਹ ਬਹੁਤ ਘੱਟ ਆਉਂਦੇ ਆ। ਇਸ ਕਰਕੇ ਇਹ ਲੋਕ ਆਪਣੇ ਆਪ ਹੀ ਝੋਨਾ ਜਿਹੜਾ ਉਹ ਲਗਾਉਂਦੇ ਆ। ਵੈਸੇ ਹੁਣ ਤਾਂ ਆਉਣ ਲੱਗ ਪਏ ਇੱਧਰ,
चल जल्दी।
ਪਹਿਲਾਂ ਨਹੀਂ ਆਉਂਦੇ ਸੀਗੇ। ਪਹਿਲਾਂ ਫਿਰ ਆਪਣੇ ਆਪ ਹੀ ਇਹ ਲਗਾਉਂਦੇ ਹੁੰਦੇ ਸੀਗੇ।
मारता ना वो।
ਆਹ ਵੀ ਦੇਖੋ, ਇੱਥੇ ਪਹਾੜਾਂ 'ਚ ਵੀ ਗੁੱਗਾ ਮਾੜੀ ਹੈ। ਗੁੱਗਾ ਮੈੜੀ ਜਾਂ ਮੈੜੀ ਜਾਂ ਮਾੜੀ, ਆਪਣੇ ਦੋ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਆ ਇਹਦੇ ਲਈ।
ਮਾੜੀ ਆ, ਮਾੜੀ।
ਗੁੱਗਾ ਮਾੜੀ, ਹਾਂ, ਦੱਸਤਾ।
ऐसे किसी धान नहीं खराब करते। ओए यार, ये पत्थर है।
तेरी रहमतों का दरिया, तेरी रहमतों का दरिया सरेआम चल रहा है। तेरी रहमतों का दरिया सरेआम चल रहा है। दिल भी ले ले, जान भी ले ले, सर भी हाजिर है मेरा। दिल भी ले ले, जान भी ले ले, सर भी हाजिर है मेरा। और इससे बढ़ के बता क्या है नजराना तेरा, तुम हंस के जरा कह दो क्या, हाँ तुझसे मोहब्बत है।
ये वो सिलसिला है, ये सुबह शाम चल रहा है। ये वो सिलसिला सुबह शाम चल रहा है। रुलाया कभी, मुस्कुरा के छोड़ दिया। कभी रुलाया कभी, मुस्कुरा के छोड़ दिया। निगाह यार, निगाह यार ने पागल बना के छोड़ दिया। निगाह यार ने पागल बना के छोड़ दिया।
ਪੂਰਾ ਬਲੌਗ ਦੇਖਣ ਦੇ ਲਈ ਧੰਨਵਾਦ ਦੋਸਤੋ। ਜੇ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।